ਸਾਡਾ ਮੇਨ ਫੋਕਸ ਹੁਣ ਜਿਹੜੇ ਗਲੀਆਂ ਦੇ ਵਿੱਚ, ਨੁੱਕਰਾਂ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਤੇ ਨਸ਼ੇ ਵੇਚਦੇ ਆ, ਉਹਨਾਂ ਨੂੰ ਅਰੈਸਟ ਕਰਨਾ ਔਰ ਉਹਨਾਂ ਨੂੰ ਰੋਕਣਾ ਹੈ। ਜੋ ਬਿਗ ਫਿਸ਼ ਹੈ, ਵੱਡੇ ਪਲੇਅਰਸ ਨਸ਼ਿਆਂ ਦਾ ਕਾਰੋਬਾਰ ਕਰ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ ਵੱਖਰੇ ਤੌਰ ਤੇ ਮੁਹਿੰਮ ਜਾਰੀ ਹੈ। ਜਿਨ੍ਹਾਂ ਲੋਕਾਂ ਨੇ ਨਸ਼ੇ ਵੇਚ ਕੇ ਜ਼ਾਇਦਾਦਾਂ ਬਣਾਈਆਂ ਹਨ, ਉਹਨਾਂ ਦੀਆਂ ਜ਼ਾਇਦਾਦਾਂ ਨੂੰ ਵੀ ਕਾਨੂੰਨ ਮੁਤਾਬਕ ਫਰੀਜ਼ ਕਰਾਇਆ ਜਾਏਗਾ, ਫੋਰਫੀਟ ਕਰਵਾਇਆ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਨਾ। ਤਾਂ ਅੰਤਰਰਾਸ਼ਟਰੀ ਨਸ਼ਾ ਦਿਵਸ ਨੂੰ ਲੈ ਕੇ ਡੀਜੀਪੀ ਪੰਜਾਬ ਵੱਲੋਂ ਅੱਜ ਇੱਕ ਡਿਸਕਲੋਜ਼ ਕੀਤਾ ਹੈ ਕਿ 10 ਥਾਵਾਂ ਤੇ ਜੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਉਹਨਾਂ ਵੱਲੋਂ ਬਰਾਮਦ ਕੀਤਾ ਗਿਆ ਸੀਗਾ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ, ਤਾਂ ਉਸ ਨੂੰ ਡਿਸਪੋਜ਼ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਫਰੀਦਕੋਟ, ਸ੍ਰੀ ਮੁਕਤਸਰ ਸਾਹਿਬ ਤੇ ਮੋਗਾ, ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਇਸ ਨਸ਼ੇ ਦਾ ਖਾਤਮਾ ਕੀਤਾ ਗਿਆ ਹੈ। ਤੇ ਸਾਡੇ ਨਾਲ ਆਈਜੀ ਫਰੀਦਕੋਟ ਰੇਂਜ Gursharan Singh Sandhu, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਕਿੰਨਾ ਕੁ ਨਸ਼ਾ ਹੈ ਜਿਹੜਾ ਅੱਜ ਅੰਤਰਰਾਸ਼ਟਰੀ ਦਿਵਸ ਨੂੰ ਲੈ ਕੇ ਜਿਹੜਾ ਡਿਸਪੋਜ਼ ਕੀਤਾ ਹੈ? ਸਰ, ਸਵਾਗਤ ਹੈ।
ਜੀ ਆਇਆਂ ਨੂੰ ਜੀ, welcome, thank you ਜੀ, thank you. ਅੱਜ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਹੈ, ਜੋ ਵਿਸ਼ਵ ਪੱਧਰ ਤੇ ਨਸ਼ਾ ਵਿਰੋਧੀ ਗਤੀਵਿਧੀਆਂ ਨੂੰ ਹੱਲਾਸ਼ੇਰੀ ਦੇਣ ਵਾਸਤੇ, ਅੱਗੇ ਵਧਾਉਣ ਵਾਸਤੇ ਮਨਾਇਆ ਜਾਂਦਾ ਹੈ। Punjab Police ਵੱਲੋਂ ਵੀ ਵੱਡੇ ਪੱਧਰ ਤੇ ਇਸ ਦਿਨ ਡਰੱਗ ਡਿਸਪੋਜ਼ਲ ਦੀ ਕੈਂਪੇਨ ਲਾਂਚ ਕੀਤੀ ਗਈ ਹੈ। ਸੂਬੇ ਭਰ ਵਿੱਚ 10 ਜਗ੍ਹਾ ਤੇ ਜੋ ਵੱਖ-ਵੱਖ ਸੀਜ਼ਰ ਸਾਡੇ ਡਰੱਗਸ ਦੇ ਹੋਏ ਆ, ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਡਿਸਟਰੋਏ ਕੀਤਾ ਗਿਆ ਹੈ। ਫਰੀਦਕੋਟ ਰੇਂਜ ਦੇ ਵਿੱਚ ਫਰੀਦਕੋਟ ਔਰ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਦੋ ਜਗ੍ਹਾ ਤੇ ਕਾਫੀ ਵੱਡੀ ਮਿਕਦਾਰ ਦੇ ਵਿੱਚ ਹੀਰੋਇਨ, ਨਸ਼ੀਲੀਆਂ ਗੋਲੀਆਂ, ਗਾਂਜਾ ਔਰ ਹੋਰ ਨਾਰਕੋਟਿਕ ਡਰੱਗਸ ਨੂੰ ਜਿਹੜਾ ਹੈਗਾ ਆ ਡਿਸਟਰੋਏ ਕੀਤਾ ਗਿਆ ਹੈ, ਜੋ ਕਿ ਵਿਧੀ ਮੁਤਾਬਕ ਕੀਤਾ ਗਿਆ ਹੈ। ਮੋਗੇ ਕੁਝ ਦੇਰ ਪਹਿਲਾਂ ਕਾਫੀ ਵੱਡੀ ਮਿਕਦਾਰ ਦੇ ਵਿੱਚ ਡਰੱਗਸ ਨੂੰ ਡਿਸਟਰੋਏ ਕੀਤਾ ਗਿਆ ਸੀ, ਸੋ ਅੱਜ ਉੱਥੇ ਨਹੀਂ ਕੀਤਾ ਗਿਆ। ਲੇਕਿਨ ਇਸ ਅਵਸਰ ਤੇ ਅਸੀਂ ਬਹੁਤ ਸਾਰੇ ਜਾਗਰੂਕਤਾ ਪ੍ਰੋਗਰਾਮ ਵੀ ਆਰੰਭੇ ਹਨ। ਮੁਕਤਸਰ ਸਾਹਿਬ ਦੇ ਵਿੱਚ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਅਸੀਂ ਸਪੋਰਟਸ ਇਵੈਂਟਸ ਆਰਗੇਨਾਈਜ਼ ਕੀਤੇ ਨੇ ਔਰ ਸ਼ਾਮ ਨੂੰ ਅੱਜ ਇੱਕ ਵੱਡਾ ਪ੍ਰੋਗਰਾਮ ਗਵਰਨਮੈਂਟ ਕਾਲਜ ਮੁਕਤਸਰ ਦੇ ਵਿੱਚ ਆਰਗੇਨਾਈਜ਼ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹੋਵਾਂਗਾ, ਜਿਸ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਜੁਡੀਸ਼ੀਅਲ ਆਫਸਰਸ ਔਰ ਐਮਐਲਏ ਸਾਹਿਬਾਨ ਔਰ ਬਾਕੀ ਪੋਲੀਟੀਕਲ ਸਰਕਲ ਦੇ ਲੋਕ, ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਏਗਾ ਔਰ ਆਮ ਜਨਤਾ ਨੂੰ ਵੱਡੇ ਪੱਧਰ 'ਤੇ ਇਨਵੋਲਵ ਕਰਕੇ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਦੀ ਜੋ ਮੁਹਿੰਮ ਆਰੰਭੀ ਹੈ, ਉਸ ਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਦੇ ਨਾਲ ਲੋਕਾਂ ਨੂੰ ਸੰਦੇਸ਼ ਦਿੱਤਾ ਜਾਏਗਾ। ਇਸ ਤੋਂ ਇਲਾਵਾ ਅਸੀਂ ਪਿਛਲੇ ਕੁਝ ਦਿਨਾਂ ਤੋਂ ਵੱਡੇ ਪੱਧਰ 'ਤੇ ਕੋਆਰਡੀਨੇਟ ਸਰਚ ਆਪਰੇਸ਼ਨਸ ਚਲਾ ਰਹੇ ਹਾਂ। ਹੌਟ ਸਪੌਟਸ ਦੇ ਉੱਤੇ ਰੇਡਸ ਕੀਤੇ ਜਾ ਰਹੇ ਆ। ਪੁਆਇੰਟ ਆਫ ਸੇਲ 'ਤੇ ਕਾਫੀ ਸਾਰੀਆਂ ਰਿਕਵਰੀਆਂ ਹੋਈਆਂ ਨੇ ਔਰ ਸਾਡਾ ਮੇਨ ਫੋਕਸ ਹੁਣ ਜਿਹੜੇ ਗਲੀਆਂ ਦੇ ਵਿੱਚ, ਨੁੱਕਰਾਂ ਦੇ ਵਿੱਚ ਜਾਂ ਵੱਖ-ਵੱਖ ਥਾਵਾਂ 'ਤੇ ਨਸ਼ੇ ਵੇਚਦੇ ਆ, ਉਹਨਾਂ ਨੂੰ ਅਰੈਸਟ ਕਰਨਾ ਔਰ ਉਹਨਾਂ ਨੂੰ ਰੋਕਣਾ ਹੈ ਤਾਂ ਕਿ ਨਸ਼ੇ ਦੀ ਪੂਰਤੀ ਨੂੰ ਠੱਲ੍ਹ ਪਾਈ ਜਾ ਸਕੇ। ਇਸ ਤੋਂ ਇਲਾਵਾ ਜੋ ਬਿਗ ਫਿਸ਼ ਹੈ, ਵੱਡੇ ਪਲੇਅਰਸ ਨਸ਼ਿਆਂ ਦਾ ਕਾਰੋਬਾਰ ਕਰ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ ਵੱਖਰੇ ਤੌਰ 'ਤੇ ਮੁਹਿੰਮ ਜਾਰੀ ਹੈ ਔਰ Punjab Police ਵੱਲੋਂ ਪੰਜਾਬ ਸਰਕਾਰ ਦਾ ਜੋ ਮਿਸ਼ਨ ਹੈ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ, ਉਸ ਵਾਸਤੇ ਬਹੁਤ ਵੱਡੇ ਪੱਧਰ 'ਤੇ ਹੰਭਲਾ ਮਾਰਿਆ ਜਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਸਾਹਮਣੇ ਆਉਣਗੀਆਂ।
ਸਰ, ਆਪਾਂ ਇਹ ਕਹਿ ਸਕਦੇ ਹਾਂ, ਹੁਣ ਆਪਾਂ ਤਿੰਨਾਂ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਜਿਹੜਾ ਇਹ ਤੁਸੀਂ ਨਸ਼ਾ ਇੰਨੀ ਵੱਡੀ ਪੱਧਰ 'ਤੇ ਬਰਾਮਦ ਕੀਤਾ, ਉਸ ਨੂੰ ਡਿਸਪੋਜ਼ ਕੀਤਾ, ਉਹਦੇ ਵਿੱਚ ਤੁਸੀਂ ਜੜ੍ਹਾਂ ਤੱਕ ਕੋਸ਼ਿਸ਼ ਕੀਤੀ ਹੈ ਜਾਂ ਜੀ ਜਿਹੜੇ ਤਕੜੇ ਤਸਕਰ ਹੈ ਉਹਨਾਂ ਨੂੰ ਕਾਬੂ ਕੀਤਾ?
ਹਾਂ, ਇਸ ਦੇ ਵਿੱਚ ਇੱਕ ਤੇ ਇਹ ਹੈਗਾ ਆ ਕਿ ਜਿਹੜੇ ਮੇਨ ਡੀਲਰਸ ਹੈਗੇ ਆ ਜਾਂ ਮੇਨ ਸਮਗਲਰਸ ਹੈਗੇ ਆ, ਉਹ ਜ਼ਿਆਦਾ ਗਿਣਤੀ ਦੇ ਵਿੱਚ ਬਾਰਡਰ ਏਰੀਆ ਦੇ ਵਿੱਚ ਹਨ, ਲੇਕਿਨ ਸਾਡੇ ਵੀ ਇਹਨਾਂ ਡਿਸਟ੍ਰਿਕਟਸ ਦੇ ਵਿੱਚ ਕੁਛ ਇੱਕ ਐਸੇ ਮੇਨ ਸਮਗਲਰਸ ਹੈਗੇ ਆ ਜਿਨ੍ਹਾਂ ਦੀਆਂ ਅਸੀਂ ਬਹੁਤ ਸਾਰੀਆਂ ਜ਼ਾਇਦਾਦਾਂ ਵੀ ਫਰੀਜ਼ ਕਰਵਾਈਆਂ ਆ ਔਰ ਬਹੁਤ ਸਾਰੀਆਂ ਲਿਸਟਾਂ ਅਸੀਂ ਤਿਆਰ ਕੀਤੀਆਂ ਹੋਈਆਂ ਆ। ਔਰ ਬਹੁਤ ਜਲਦ ਜਿਨ੍ਹਾਂ ਲੋਕਾਂ ਨੇ ਨਸ਼ੇ ਵੇਚ ਕੇ ਜ਼ਾਇਦਾਦਾਂ ਬਣਾਈਆਂ ਹਨ, ਉਹਨਾਂ ਦੀਆਂ ਜਾਇਦਾਦਾਂ ਨੂੰ ਵੀ ਕਾਨੂੰਨ ਮੁਤਾਬਕ ਫਰੀਜ਼ ਕਰਾਇਆ ਜਾਏਗਾ, ਫੋਰਫੀਟ ਕਰਵਾਇਆ ਜਾਏਗਾ। ਇਸ ਤੋਂ ਇਲਾਵਾ ਜਿਹੜਾ ਸਾਡਾ ਡਰੱਗ ਡੀ ਐਡਿਕਸ਼ਨ ਔਰ ਡਰੱਗ ਅਵੇਅਰਨੈਸ ਪ੍ਰੋਗਰਾਮ ਹੈ, ਉਹ ਵੀ ਵੱਡੇ ਪੱਧਰ 'ਤੇ ਜਾਰੀ ਆ। ਅਸੀਂ ਕੱਲ੍ਹ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਜਿੰਨੇ ਵੀ ਸਾਰੇ ਸਟੇਕ ਹੋਲਡਰਸ ਹੈਗੇ ਨੇ ਇਸ ਟੋਟਲ ਪ੍ਰੋਸੈਸ ਦੇ ਵਿੱਚ, ਡਰੱਗ ਦੀ ਸਪਲਾਈ ਨੂੰ ਰੋਕਣ ਤੋਂ ਲੈ ਕੇ ਡੀ ਐਡਿਕਸ਼ਨ ਔਰ ਰੀਲੈਪਸ ਰੋਕਣ ਤੱਕ, ਹੈਲਥ ਅਥਾਰਟੀਜ਼ ਹੈਗੀਆਂ ਨੇ, ਹੋਰ ਸਿਵਲ ਅਥਾਰਟੀਜ਼ ਹੈਗੀਆਂ ਨੇ, ਉਹਨਾਂ ਸਾਰਿਆਂ ਨਾਲ ਮੀਟਿੰਗ ਕਰ ਰਹੇ ਹਾਂ ਔਰ ਉਸ ਮੀਟਿੰਗ ਦੇ ਵਿੱਚ ਇਸ ਸਾਰੀ ਸਮੱਸਿਆ ਨੂੰ ਸਮੁੱਚਤਾ ਵਿੱਚ ਖਤਮ ਕਰਨ ਲਈ ਕੀ ਕੀ ਯਤਨ ਸਾਂਝੇ ਤੌਰ 'ਤੇ ਕਰਨ ਦੀ ਲੋੜ ਆ, ਉਸ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਏਗਾ ਔਰ ਜੋ ਵੀ ਸੋਲਿਊਸ਼ਨਸ ਇਸ ਦੇ ਵਿੱਚ ਵਿਚਾਰ ਵਟਾਂਦਰੇ ਮਗਰੋਂ ਸਾਹਮਣੇ ਆਉਣਗੇ, ਉਹਨਾਂ ਨੂੰ ਤੇਜ਼ੀ ਨਾਲ ਔਰ ਪੂਰੀ ਸੰਜੀਦਗੀ ਨਾਲ ਅਮਲ ਵਿੱਚ ਲਿਆਂਦਾ ਜਾਏਗਾ।
ਸਰ, ਜਿਵੇਂ ਹੁਣ ਤੁਸੀਂ ਕਿਹਾ ਹੈ ਕਿ ਲਗਾਤਾਰ ਪੁਲਿਸ ਵੱਲੋਂ ਸਰਚ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ, ਇਸ ਤੋਂ ਪਹਿਲਾਂ ਆਪਾਂ ਗੱਲ ਕਰੀਏ ਜ਼ਿਆਦਾਤਰ ਹੈ ਜਿਹੜਾ ਸ਼ਹਿਰ ਦੇ ਵਿੱਚ ਜਾਂ ਸ਼ਹਿਰ ਦੀਆਂ ਬਸਤੀਆਂ ਦੇ ਵਿੱਚ, ਉਹਨਾਂ ਕਸਬਿਆਂ ਦੇ ਵਿੱਚ ਜਿਹੜੇ ਮੁੱਖ ਪੁਆਇੰਟ ਜਾਣੇ ਜਾਂਦੇ ਆ, ਤੇ ਆਪਾਂ ਪਿੰਡਾਂ ਦੀ ਗੱਲ ਕਰੀਏ, ਕਿਉਂਕਿ ਪਿੰਡਾਂ ਦੇ ਵਿੱਚ ਵੀ ਕਾਫੀ ਪਿੰਡਾਂ ਦੇ ਵਿੱਚ ਵੀ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਵੀ ਨਸ਼ਾ ਵਿਕ ਰਿਹਾ। ਪਿੰਡਾਂ ਦੇ ਵਿੱਚ ਵੀ ਅਜਿਹੇ ਜਿਹੜੇ ਸਰਚ ਅਭਿਆਨ ਚਲਾਏ ਜਾ ਰਹੇ ਆ ਜਾਂ ਚਲਾਓਗੇ ਉਹਨਾਂ ਸਰਕਾਰ?
ਹਾਂ, ਯਾਨੀ ਇਹ ਲਗਾਤਾਰ ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨਸ ਹੈਗੇ ਨੇ, ਸਾਡੀ ਜਨਰਲ ਕੋਸ਼ਿਸ਼ ਹੁੰਦੀ ਆ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਆਪਰੇਸ਼ਨ ਸ਼ੁਰੂ ਕੀਤਾ ਜਾਵੇ, ਜਿਹੜਾ ਕਿ ਅਸੀਂ ਆਮ ਤੌਰ 'ਤੇ ਹਫ਼ਤੇ 'ਚ ਦੋ ਤਿੰਨ ਵਾਰੀ ਜ਼ਰੂਰ ਕਰਦੇ ਹਾਂ, ਅਤੇ ਉਹਦੇ 'ਚ ਇੱਕ ਜ਼ਿਲ੍ਹੇ ਦੇ ਵਿੱਚ ਘੱਟ ਤੋਂ ਘੱਟ 20 ਡਰੱਗਸ ਹੋਟਸਪੋਟਸ ਆਇਡੈਂਟੀਫਾਈ ਕਰਕੇ ਉੱਥੇ ਘੇਰਾ ਪਾ ਕੇ ਰੇਡ ਕੀਤੇ ਜਾਣ ਔਰ ਕ੍ਰਿਮੀਨਲਸ ਨੂੰ ਚੇਸ ਕਰਕੇ ਫੜਿਆ ਜਾਵੇ, ਔਰ ਉਹਦੇ 'ਚ ਪਿੰਡ ਵੀ ਸ਼ਾਮਲ ਹੈਗੇ ਆ। ਜਿੱਥੇ ਜਿੱਥੇ ਸਾਨੂੰ ਲੱਗਦਾ ਹੈ ਕਿ ਸਮੱਸਿਆ ਦੀ ਗੰਭੀਰਤਾ ਜ਼ਿਆਦਾ ਆ, ਉਸ ਵੱਲ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ।
ਸਰ, ਜੇਕਰ ਲੋਕਾਂ ਦਾ, ਕਿਉਂਕਿ ਕਾਫੀ ਵੱਡਾ ਇਸ ਚੀਜ਼ ਦੇ ਵਿੱਚ ਲੋਕਾਂ ਦਾ ਸਾਥ ਜ਼ਰੂਰੀ ਹੈ, ਜੇਕਰ ਲੋਕ ਤੁਹਾਨੂੰ ਸਾਥ ਦੇਣਾ ਚਾਹਣ, ਕਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਕੰਟੈਕਟ ਕਰਨ? ਜੇਕਰ ਮਿਲ ਕੇ ਤੁਹਾਡੇ ਸਾਹਮਣੇ ਅਜਿਹੀ ਗੱਲ ਲਿਆਉਣੀ ਚਾਹੁੰਦੇ ਆ, ਕਿਹਨੂੰ ਮਿਲਣ, ਕਿੱਥੇ ਮਿਲਣ, ਕਿਸ ਟਾਈਮ ਆ ਸਕਦੇ ਹੋ?
ਇਹ ਬਿਲਕੁਲ ਸਹੀ ਕਿਹਾ ਤੁਸੀਂ, ਕਿਉਂਕਿ ਕੋਈ ਵੀ ਅਭਿਆਨ ਲੋਕਾਂ ਦੇ ਸਾਥ ਤੋਂ ਬਗੈਰ ਕਾਮਯਾਬ ਨਹੀਂ ਹੋ ਸਕਦਾ। ਇਸ ਦੇ ਵਿੱਚ ਵੀ ਲੋਕਾਂ ਦਾ ਸਹਿਯੋਗ ਬਹੁਤ ਹੀ ਮਹੱਤਵਪੂਰਨ ਹੈ ਔਰ ਅਸੀਂ ਇਸ ਗੱਲ ਨੂੰ ਪੂਰੀ ਤਰ੍ਹਾਂ ਰੀਅਲਾਈਜ਼ ਕਰਦੇ ਹਾਂ। ਅਸੀਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਆਰੰਭਦੇ ਹਾਂ, ਉਸ ਵੇਲੇ ਚਾਹੇ ਉਹ ਅਵੇਅਰਨੈਸ ਹੋਵੇ, ਚਾਹੇ ਐਨਫੋਰਸਮੈਂਟ ਹੋਵੇ, ਉਸ ਦੇ ਵਿੱਚ ਜਿਹੜੇ ਪਤਵੰਤੇ ਹੈਗੇ ਨੇ ਉਹਨਾਂ ਦਾ ਨਾਲ ਸਹਿਯੋਗ ਲੈਂਦੇ ਹਾਂ। ਔਰ ਅਸੀਂ ਸ਼ੁਰੂ ਤੋਂ ਹੀ ਇਹ ਗੱਲ ਵਾਰ-ਵਾਰ ਵੱਖ-ਵੱਖ ਪਬਲਿਕ ਮੀਟਿੰਗਸ ਦੇ ਵਿੱਚ ਵੀ ਦੁਹਰਾਉਂਦੇ ਰਹੇ ਹਾਂ ਕਿ ਕਿਸੇ ਕਿਸਮ ਦੀ ਡਰੱਗ ਨਾਲ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਜੇ ਕਿਸੇ ਵੀ ਨਾਗਰਿਕ ਦੇ ਕੋਲ ਹੈ ਤਾਂ ਉਹ ਬੇਝਿਜਕ ਸਾਡੇ ਨਾਲ ਸ਼ੇਅਰ ਕਰ ਸਕਦਾ ਆ। ਸਾਡੇ ਥਾਣਾ ਲੈਵਲ 'ਤੇ, ਸਬ ਡਿਵੀਜ਼ਨ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ ਜਾਂ ਮੇਰੇ ਲੈਵਲ 'ਤੇ ਸਾਡੇ ਜਿਹੜੇ ਨੰਬਰ ਹੈਗੇ ਨੇ ਉਹ ਪਬਲਿਕਲੀ ਅਵੇਲੇਬਲ ਹੈਗੇ ਨੇ, ਉਹਨਾਂ 'ਚ ਕੋਈ ਲੁਕਾਅ ਨਹੀਂ। ਔਰ ਅਸੀਂ ਸਾਰੇ ਨੰਬਰ ਜਿਹੜੇ ਹੈਗੇ ਨੇ ਉਹਨਾਂ ਨੂੰ ਰਿਸੀਵ ਕਰਦੇ ਹਾਂ ਔਰ ਜਿਹੜੀ ਵੀ ਜਾਣਕਾਰੀ ਸਾਨੂੰ ਇਹਨਾਂ ਨੰਬਰਾਂ ਦੇ ਮਾਧਿਅਮ ਰਾਹੀਂ ਮਿਲਦੀ ਹੈ, ਅਸੀਂ ਉਸ 'ਤੇ ਐਕਟ ਅਪੋਨ ਵੀ ਕਰਦੇ ਹਾਂ। ਔਰ ਵੱਡੀ ਗੱਲ ਇਹ ਹੈ ਕਿ ਜਿਹੜੀ ਵੀ ਕੋਈ ਜਾਣਕਾਰੀ ਪਬਲਿਕ ਵੱਲੋਂ ਸਾਨੂੰ ਨਸ਼ੇ ਵਿਰੋਧੀ ਗਤੀਵਿਧੀਆਂ ਬਾਰੇ ਦਿੱਤੀ ਜਾਂਦੀ ਆ, ਉਸ ਨੂੰ ਅਸੀਂ ਸੀਕਰੇਟ ਰੱਖਦੇ ਹਾਂ, ਉਹ ਡਿਸਕਲੋਜ਼ ਨਹੀਂ ਕਰਦੇ। ਸੋ ਅਸੀਂ ਇਹ ਵੀ ਇਨਸਿਸਟ ਨਹੀਂ ਕਰਦੇ ਕਿ ਕੋਈ ਸਾਡੇ ਕੋਲ ਆ ਕੇ ਦੱਸੇ ਜਾਂ ਕੋਈ ਸਾਨੂੰ ਲਿਖ ਕੇ ਦੇਵੇ। ਕੋਈ ਸਾਨੂੰ ਇਸ਼ਾਰਾ ਮਾਤਰ ਹੀ ਜਦੋਂ ਮਿਲਦਾ ਹੈ ਤਾਂ ਅਸੀਂ ਉਸ 'ਤੇ ਵੀ ਐਕਸ਼ਨ ਕਰਦੇ ਹਾਂ। ਇਹ ਠੀਕ ਹੈ ਕਿ ਕਈ ਵਾਰੀ, ਕਿਉਂਕਿ ਇਹ ਜਿਹੜਾ ਡਰੱਗਸ ਦਾ ਅਫੈਂਸ ਹੈਗਾ, ਇਹ ਪੋਜੈਸ਼ਨ ਦਾ ਅਫੈਂਸ ਹੈ, ਕਈ ਵਾਰੀ ਰੰਗੇ ਹੱਥੀਂ ਨਾ ਫੜੇ ਜਾਣ ਕਰਕੇ ਕੋਈ ਸਮੇਂ ਤੱਕ ਕੁਛ ਬੰਦੇ ਸ਼ਾਇਦ ਕਾਨੂੰਨ ਦੀ ਸ਼ਿਕਸਤ ਦੇ ਵਿੱਚ ਜਾਂ ਕਾਨੂੰਨ ਦੀ ਆੜ ਦੇ ਵਿੱਚ ਨਹੀਂ ਆਉਂਦੇ, ਲੇਕਿਨ ਸਾਡੀ ਪੈਨੀ ਨਿਗਾਹ ਲਗਾਤਾਰ ਉਹਨਾਂ 'ਤੇ ਰਹਿੰਦੀ ਆ ਔਰ ਜਦੋਂ ਵੀ ਕਿਤੇ ਉਹ ਰੰਗੇ ਹੱਥੀਂ ਫੜੇ ਜਾਂਦੇ ਆ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਸਜ਼ਾ ਦਿਵਾਉਂਦੇ ਹਾਂ।
ਲਾਸਟ ਸਵਾਲ ਹੈ ਜੀ, ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਹਜੇ ਵੀ ਨਸ਼ੇ ਵੇਚਣ ਦੇ ਆਦੀ ਨੇ, ਉਹਨਾਂ ਨੂੰ ਕੋਈ ਤੁਹਾਡੇ ਵੱਲੋਂ ਸੰਦੇਸ਼, ਮੈਸੇਜ, ਕਿ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਪਰਟੀ ਵੀ ਉਹਨਾਂ ਦੀ ਸੀਲ ਕੀਤੀ ਜਾ ਸਕਦੀ ਹੈ, ਉਹਨਾਂ ਨੂੰ ਕੋਈ ਮੈਸੇਜ ਕਿ ਜੇਕਰ ਤੁਸੀਂ ਸਰਚ ਆਪਰੇਸ਼ਨ ਦੇ ਦੌਰਾਨ ਜੇ ਫੜੇ ਜਾਓਗੇ ਤਾਂ ਬਖਸ਼ੇ ਨਹੀਂ ਜਾਓਗੇ, ਉਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਕੰਮ ਤੋਂ ਬਾਜ਼ ਆ ਜਾਓਗੇ ਤਾਂ ਚੰਗੇ ਰਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਚੇਤਾਵਨੀ ਦਿਆਂਗਾ ਕਿ ਨਸ਼ਾ ਸਮਾਜ ਦਾ ਬਹੁਤ ਵੱਡਾ ਕੋਹੜ ਹੈ। ਇਸ ਦੇ ਨਾਲ ਸਾਡੀ ਪੂਰੀ ਜਵਾਨੀ, ਪੂਰੀ ਪੀੜ੍ਹੀ ਦਾ ਘਾਣ ਹੋ ਰਿਹਾ ਆ ਔਰ ਬੜਾ ਨੁਕਸਾਨ ਪਰਿਵਾਰਾਂ ਨੂੰ ਹੋ ਰਿਹਾ ਆ। ਇਹ ਕਾਨੂੰਨੀ ਤੌਰ 'ਤੇ ਤਾਂ ਗਲਤ ਹੈ ਹੀ ਹੈ, ਅਖਲਾਕੀ ਤੌਰ 'ਤੇ ਵੀ ਬਹੁਤ ਹੀ ਮਾੜੀ ਗੱਲ ਹੈਗੀ ਆ। ਸੋ ਇਨਸਾਨੀਅਤ ਦੇ ਨਾਤੇ ਉਹ ਇਸ ਗੱਲ ਤੋਂ ਬਾਜ਼ ਆਉਣ। ਜੇ ਇਸ ਗੱਲ ਤੋਂ ਉਹ ਬਾਜ਼ ਨਹੀਂ ਆਉਣਗੇ, ਨਹੀਂ ਰੁਕਣਗੇ, ਤਾਂ ਕਾਨੂੰਨ ਵੱਲੋਂ ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਸਖਤ ਤੋਂ ਸਖਤ ਸਜ਼ਾ ਦਿਵਾਉਣ ਤੋਂ ਗੁਰੇਜ਼ ਨਹੀਂ ਕੀਤਾ ਜਾਵੇਗਾ। ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਆ ਕਿ ਇਸ ਤਰ੍ਹਾਂ ਦੀਆਂ ਨਸ਼ੇ ਵਿੱਚ ਇਨਵੋਲਵ ਹੋਣ ਵਾਲੀਆਂ ਗਤੀਵਿਧੀਆਂ ਨਾਲ ਕੋਈ ਜਾਇਦਾਦ ਉਹ ਬਣਾ ਵੀ ਲੈਣਗੇ, ਤਾਂ ਉਹਨਾਂ ਨੂੰ ਇਹ ਗੱਲ ਵੀ ਹਮੇਸ਼ਾ ਆਪਣੇ ਮਨ 'ਚ ਰੱਖਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਦੀ ਜਾਇਦਾਦ ਦਾ ਉਹ ਬੈਨੀਫਿਟ ਨਹੀਂ ਲੈ ਸਕਣਗੇ, ਕਿਉਂਕਿ ਕਾਨੂੰਨ ਦੇ ਵਿੱਚ ਬਹੁਤ ਸਟਰੋਂਗ ਪ੍ਰੋਵੀਜ਼ਨਸ ਹੈਗੀਆਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਬਣਾਈਆਂ ਹੋਈਆਂ ਜਾਇਦਾਦਾਂ ਨੂੰ ਕੁਰਕ ਕਰ ਦੇਣ ਔਰ ਨਿਲਾਮ ਕਰ ਦੇਣ ਦੇ ਬਾਰੇ ਵਿੱਚ ਹਨ। ਔਰ ਹੁਣ ਬਹੁਤ ਸਾਰੇ ਨਸ਼ਾ ਸਮਗਲਰਾਂ ਦੀਆਂ ਪਹਿਲਾਂ ਹੀ ਜਾਇਦਾਦਾਂ ਕੁਰਕ ਹੋਈਆਂ ਹਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਜਾਇਦਾਦਾਂ ਕੁਰਕ ਕੀਤੀਆਂ ਜਾਣਗੀਆਂ। ਸੋ ਆਪਣਾ ਜੋ ਐਨਰਜੀ ਹੈਗੀ ਆ, ਉਹ ਕੰਸਟਰਕਟਿਵ ਚੈਨਲਸ ਦੇ ਵਿੱਚ ਚਲਾਓ, ਨਾ ਕਿ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਸਮਾਜ ਦਾ ਵੀ ਨੁਕਸਾਨ ਕਰੋ ਔਰ ਇਸ ਤੁਹਾਡਾ ਵੀ ਕੋਈ ਫਾਇਦਾ ਨਹੀਂ ਹੋਣ ਵਾਲਾ। ਕਾਨੂੰਨੀ ਤੌਰ 'ਤੇ ਤੁਹਾਨੂੰ ਸਜ਼ਾ ਮਿਲੇਗੀ ਮਿਲੇਗੀ, ਨਾਲ ਹੀ ਜੇ ਕੋਈ ਜਾਇਦਾਦ ਜਾਂ ਜੇ ਕੋਈ ਬੈਨੀਫਿਟ ਤੁਸੀਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਤੋਂ ਡਿਰਾਈਵ ਕਰੋਗੇ ਤਾਂ ਉਸ ਨੂੰ ਵੀ ਨਿਊਟਰਲਾਈਜ਼ ਕੀਤਾ ਜਾਏਗਾ, ਜਾਇਦਾਦਾਂ ਤੁਹਾਡੀਆਂ ਤੁਹਾਡੀਆਂ ਨਹੀਂ ਰਹਿਣੀਆਂ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਫਰੀਦਕੋਟ ਰੇਂਜ ਦੇ ਆਈਜੀ Gursharan Singh Sandhu ਤੇ ਬਰੀਫਲੀ ਤੌਰ ਤੇ ਇਹਨਾਂ ਨੇ ਜਿਹੜੀ ਸਾਰੀ ਜਾਣਕਾਰੀ ਦਿੱਤੀ ਆ। ਅੱਜ ਅੰਤਰਰਾਸ਼ਟਰੀ ਨਸ਼ੇ ਦਿਵਸ ਨੂੰ ਲੈ ਕੇ ਜਿਨ੍ਹਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਬਰਾਮਦ ਕੀਤਾ ਸੀਗਾ, ਉਸ ਨੂੰ ਡਿਸਪੋਜ਼ ਕੀਤਾ ਗਿਆ। ਇਹਨਾਂ ਨੇ ਦੱਸਿਆ ਹੈ ਕਿ ਕਿੰਨੀ ਕੁ ਤਾਦਾਦ ਦੇ ਵਿੱਚ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਸੀਗਾ, ਤਾਂ ਉਹ ਤਸਕਰ ਕਾਬੂ ਕੀਤੇ ਗਏ ਨੇ, ਜਿਨ੍ਹਾਂ ਦੀਆਂ ਜੜ੍ਹਾਂ ਤੱਕ ਜਾਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਦੂਜਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤਸਕਰਾਂ ਨੂੰ ਇਹਨਾਂ ਵੱਲੋਂ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਅੱਜ ਵੀ ਨਸ਼ੇ ਤੋਂ ਵੇਚਣ ਤੋਂ ਬਾਜ਼ ਨਹੀਂ ਆ ਰਹੇ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ, ਤਾਂ ਉਹ ਇਸ ਤੋਂ ਬਾਜ਼ ਆ ਜਾਣ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਕਿ ਪ੍ਰਾਪਰਟੀ ਸੀਲ ਕੀਤੀ ਜਾਵੇਗੀ, ਬਖਸ਼ੇ ਨਹੀਂ ਜਾਣਗੇ ਕਿਸੇ ਹਾਲ ਦੇ ਵਿੱਚ। ਤਾਂ ਸਾਡੇ ਵੱਲੋਂ ਵੀ ਅਪੀਲ ਜਿਹੜੇ ਨਸ਼ਾ ਵੇਚਦੇ ਹੈ ਕਿ ਇਸ ਤੋਂ ਇਲਾਵਾ ਤੁਸੀਂ ਹੋਰ ਜਿਹੜਾ ਕੰਮ ਹੈ, ਤੁਸੀਂ ਜੇਕਰ ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਕਰਨਾ ਚਾਹੁੰਦੇ ਆ ਤਾਂ ਚੰਗਾ ਕੰਮ ਕਰੋ, ਇਮਾਨਦਾਰੀ ਵਾਲਾ, ਮਿਹਨਤ ਵਾਲਾ ਕੰਮ ਕਰੋ, ਤਾਂ ਜੋ ਤੁਹਾਡਾ ਕਿਤੇ ਨਾ ਕਿਤੇ ਸਰਾਹਨਾ ਵੀ ਹੋਵੇ। ਅਜਿਹੇ ਕੰਮ ਨੂੰ ਛੱਡ ਕੇ ਤੁਸੀਂ ਜਿਹੜੇ ਚੰਗੇ ਕੰਮ ਕਰੋਗੇ ਤਾਂ ਤੁਹਾਡੇ ਜਿਹੜੇ ਬੱਚੇ ਹੈ ਉਹ ਵੀ ਆਉਣ ਵਾਲੇ ਸਮੇਂ ਤੇ ਚੰਗੇ ਰਾਹਾਂ ਤੇ ਤੁਰਨਗੇ। ਜੇਕਰ ਆਪਾਂ ਗਲਤ ਕੰਮ ਕਰਾਂਗੇ ਤੇ ਬੱਚੇ ਵੀ ਆਪਣੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਗਲਤ ਰਾਹਾਂ ਤੇ ਪੈਣਗੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਲਗਾਤਾਰ ਪੰਜਾਬ ਸਰਕਾਰ ਤੇ ਔਰ ਪੂਰੇ ਪੰਜਾਬ ਦੀ ਪੁਲਿਸ ਜਿਹੜੀ ਨਸ਼ੇ ਦੇ ਖਾਤਮੇ ਵਾਸਤੇ ਲੱਗੀ ਹੈ, ਤਾਂ ਇਸ ਨਸ਼ੇ ਦਾ ਖਾਤਮਾ ਕਿੰਨਾ ਕੁ ਹੁੰਦਾ, ਕਿੰਨੇ ਕੁ ਜਿਹੜੇ ਤਸਕਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੁਲਿਸ ਦੇ ਮੈਸੇਜ ਦੇ ਨਾਲ ਉਹ ਸਹਿਮਤ ਹੋਣਗੇ, ਇਹ ਦੇਖਣਾ ਹੋਵੇਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।